ਹੁਣ ਨਾ ਕਟਾਈ ਯਾਰ। Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ, ਮਿਟੇ ਧੁੰਦ ਜੱਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਅੱਜ ਅਸੀਂ ਗੁਰਦੁਆਰਾ ਨੌਵੀਂ ਪਾਤਸ਼ਾਹੀ ਸ੍ਰੀ ਗੁਰਦੁਆਰਾ ਸਾਹਿਬ ਅੜੀਸਰ ਸਾਹਿਬ ਆਏ ਹਾਂ ਤੇ ਇੱਥੇ ਤੁਹਾਨੂੰ ਇਸ ਦੇ ਇਤਿਹਾਸ ਬਾਰੇ ਤੁਹਾਨੂੰ ਉੱਥੇ ਜਾ ਕੇ ਜਾਣੂ ਕਰਵਾਵਾਂਗੇ। ਜੋ ਵੀ ਇਤਿਹਾਸ ਹੈ, ਜੋ ਵੀ ਪ੍ਰਸਿੱਧਤਾ ਹੈ, ਉਹਦੇ ਬਾਰੇ ਤੁਹਾਨੂੰ ਉੱਥੇ ਜਾਣੂ ਕਰਾਵਾਂਗੇ। ਇੱਥੇ ਬਹੁਤ ਜ਼ਿਆਦਾ ਸੰਗਤਾਂ ਆਉਂਦੀਆਂ ਨੇ ਮੱਥਾ ਟੇਕਣ ਦੂਰੋਂ ਦੂਰੋਂ, ਬਹੁਤ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਤੇ ਇਹਦੇ ਬਾਰੇ ਤੁਹਾਨੂੰ ਉੱਥੇ ਜਾ ਕੇ ਇਤਿਹਾਸ ਦਾ ਜਾਣੂ ਕਰਾਵਾਂਗੇ। ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹ ਜਦੋਂ ਆਪਾਂ ਬਰਨਾਲੇ ਤੋਂ ਬਠਿੰਡੇ ਵੱਲ ਨੂੰ ਆਉਂਦੇ ਹਾਂ, ਉਹ ਰੋਡ ਤੇ ਆਪਾਂ ਜਦੋਂ ਹੰਡਿਆਇਆ ਦੇ ਨਾਲ ਅੰਦਰ ਨੂੰ ਸੜਕ ਮੁੜਦੀ ਹੈ ਜਿਹੜੀ ਗੁਰਦੁਆਰਾ ਸਾਹਿਬ ਨੂੰ ਜਾਂਦੀ ਹੈ ਨੌਵੀਂ ਪਾਤਸ਼ਾਹੀ ਦੇ। ਤੇ ਬਾਕੀ ਤੁਹਾਨੂੰ ਜਿਹੜਾ ਇਹਦਾ ਇਤਿਹਾਸ ਆ, ਪ੍ਰਸਿੱਧ ਹੈ, ਜੋ ਵੀ ਹੈ ਸਾਰਾ ਕੁਝ ਅਸੀਂ ਅੰਦਰ ਜਾ ਕੇ ਤੁਹਾਨੂੰ ਦਿਖਾਵਾਂਗੇ, ਪੁੱਛਾਂਗੇ ਵੀ, ਦੱਸਾਂਗੇ ਵੀ। ਠੀਕ ਹੈ ਜੀ, ਚਲੋ ਆਜੋ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ। ਤੇ।
ਤੇ ਜਿਹੜੀ ਆ ਪਾਰਕਿੰਗ ਬਣਾਈ ਹੋਈ ਆ, ਘੱਟੋ ਘੱਟ ਤਿੰਨ ਚਾਰ ਕਿੱਲਿਆਂ ਦੇ ਵਿੱਚ ਇਹ ਪਾਰਕਿੰਗ ਆ। ਇਹ ਸਿਰਫ ਇਹਨਾਂ ਨੇ ਮਾਮਲੇ ਤੇ ਲਈ ਹੋਈ ਆ ਜ਼ਮੀਨ, ਜਿਹੜੀ ਇਹਨਾਂ ਨੇ ਸਿਰਫ ਪਾਰਕਿੰਗ ਲਈ ਰੱਖੀ ਹੋਈ ਆ ਗੁਰਦੁਆਰੇ ਵਾਲਿਆਂ ਨੇ। ਬਹੁਤ ਜ਼ਿਆਦਾ ਬਾਈ ਇਦਾਂ ਥੜੀਆਂ ਵੱਟਾਂ ਬਣਾਈਆਂ ਹੋਈਆਂ ਵੀ ਹਾਂ ਇੱਧਰ ਉੱਧਰ ਗੱਡੀ ਐਵੇਂ ਹੋਵੇ ਨਾ, ਨਹੀਂ ਤਾਂ ਇਹਦੇ ਵਿੱਚ ਵਿਚਾਲੇ ਲਾ ਦਿੰਦੇ ਨੇ। ਗੱਡੀਆਂ ਦੀ ਜਗ੍ਹਾ ਬਹੁਤ ਵਧੀਆ ਖੜ੍ਹਨ ਨੂੰ ਬਣਾਈ ਆ।
ਹਰ ਇੱਕ ਐਤਵਾਰ।
ਤੇ ਸ਼ਨੀਵਾਰ ਜਿਹੜੀਆਂ ਬੱਸਾਂ ਨੇ ਤਿੰਨ, ਇੱਕ ਆਹ ਖੜੀ, ਇੱਕ ਆਹ ਟੂਰ ਟਰੈਵਲ ਖੜੀ ਤੇ ਇੱਕ ਆਹ ਬੱਸ। ਇਹ ਤਿੰਨੇ ਬੱਸਾਂ ਹਰੇਕ ਸ਼ਨੀਵਾਰ ਤੇ ਪਹੁੰਚ ਗਏ ਗੁਰਦੁਆਰਾ ਸਾਹਿਬ।
ਲਓ ਜੀ, ਆਪਾਂ ਐਤਵਾਰ ਨੂੰ ਫ੍ਰੀ ਸੇਵਾ ਲੱਗਦੀ ਆ।
ਇੱਥੇ ਦੇਖੋ ਚਾਰੇ ਪਾਸੇ ਦੁਕਾਨਾਂ ਹੀ ਦੁਕਾਨਾਂ। ਜਾਂ ਤਾਂ ਇਹ ਐਤਵਾਰ ਨੂੰ ਲੱਗਿਆ ਹੁੰਦਾ ਮੇਲਾ, ਜਾਂ ਮੈਨੂੰ ਲੱਗਦਾ ਹਰੇਕ ਦਿਨ ਹੀ ਲੱਗਿਆ ਹੁੰਦਾ। ਬਾਕੀ ਪੁੱਛ ਲੈਂਦੇ ਹਾਂ ਆਪਾਂ ਕਿਸੇ ਨੂੰ ਵੀ ਕਿਵੇਂ ਕਰਨਾ। ਬਹੁਤ ਜ਼ਿਆਦਾ ਦੁਕਾਨਾਂ ਨੇ, ਜਿਵੇਂ ਮੇਲਾ ਲੱਗਿਆ ਹੁੰਦਾ ਇਦਾਂ ਵਾ। ਬਾਕੀ ਗੁਰਦੁਆਰਾ ਸਾਹਿਬ ਪਹੁੰਚਦੇ ਆ, ਗੁਰਦੁਆਰਾ ਸਾਹਿਬ ਪਹੁੰਚ ਗਏ ਫਿਰ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ। ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ।
ਤੇ ਇਤਿਹਾਸ
ਪਾਰਕਿੰਗ ਇੱਧਰ ਵੀ ਹੈ ਨਾ ਗਾਹਾਂ ਜਾ ਕੇ। ਆ ਗੁਰਦੁਆਰਾ ਸਾਹਿਬ ਦਾ ਮੇਨ ਗੇਟ, ਮੇਨ ਗੇਟ ਤੋਂ ਐਂਟਰ ਹੋ ਕੇ ਫਿਰ ਅੱਗੇ ਦੇਖਦੇ ਹਾਂ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਮੇਨ ਗੇਟ। ਇੱਧਰ ਗੁਰੂ ਕਾ ਲੰਗਰ, ਗੁਰੂ ਕਾ ਲੰਗਰ ਹਜੇ ਉਸਾਰੀ ਚੱਲ ਰਹੀ ਹੈ ਤੇ ਕਾਰ ਸੇਵਾ ਚੱਲ ਰਹੀ ਹੈ। ਹੌਲੀ ਹੌਲੀ ਕਾਰ ਸੇਵਾ ਪੂਰੀ ਹੋਊਗੀ।
ਆਹ ਗੁਰੂ ਕਾ ਲੰਗਰ, ਪ੍ਰਸ਼ਾਦਾ ਛਕ ਕੇ ਜਾਣਾ ਚਾਹੀਦਾ। ਪ੍ਰਸ਼ਾਦਾ ਛਕੋ, ਲੰਗਰ ਟੁੱਟ ਵਰਤਦਾ ਵਰਤਦਾ ਹਰੇਕ ਦਿਨ ਹੈ, ਪਰ ਸੰਡੇ ਨੂੰ ਕਹਿੰਦੇ ਇੱਥੇ ਬਹੁਤ ਜ਼ਿਆਦਾ ਭੀੜ ਹੁੰਦੀ ਹੈ, ਬਹੁਤ ਜ਼ਿਆਦਾ ਇਕੱਠ ਹੁੰਦਾ। ਪ੍ਰਸਿੱਧਤਾ ਵਾ, ਕਹਿੰਦੇ ਹਰ ਮਨੋਕਾਮਨਾ ਪੂਰੀ ਹੁੰਦੀ ਆ। ਇਹਦਾ ਇਤਿਹਾਸ ਹੈ ਗੁਰਦੁਆਰਾ ਅੜੀਸਰ ਸਾਹਿਬ। ਪਾਤਸ਼ਾਹੀ ਨੌਵੀਂ ਸਤਾਰਾਂ ਸੌ ਬਾਈ ਨੂੰ ਹੰਡਿਆਇਆ ਪੋਹ ਦੇ ਮਹੀਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਪੱਕੇ ਗੁਰੂਸਰ ਆਏ। ਪੱਕੇ ਗੁਰੂ ਤੋਂ ਕੱਚੇ ਗੁਰੂਸਰ ਆਏ, ਕੱਚੇ ਗੁਰੂਸਰ ਤੋਂ ਚੱਲ ਕੇ ਇਸ ਸਥਾਨ ਤੇ ਆਏ। ਪਿੰਡ ਧੌਲੇ ਦੀ ਜੂਹ ਸੀ ਕਿ ਗੁਰੂ ਗ੍ਰੰਥ ਗੁਰੂ ਸਾਹਿਬ ਜੀ ਦਾ ਘੋੜਾ ਅੱਗੇ ਨਾ ਤੁਰਿਆ, ਤਾਂ ਗੁਰੂ ਸਾਹਿਬ ਨੂੰ ਸੰਗਤ ਨੇ ਪੁੱਛਿਆ, ਘੋੜਾ ਅੜੀ ਪੈ ਗਿਆ ਹੈ, ਇਹ ਕੀ ਕਾਰਨ ਹੈ? ਗੁਰੂ ਸਾਹਿਬ ਜੀ ਨੇ ਸੰਗਤ ਨੂੰ ਦੱਸਿਆ ਕਿ ਘੋੜਾ ਅੜੀ ਪੈ ਗਿਆ ਹੈ, ਇੱਥੇ ਤੁਰਕ ਜ਼ਿਮੀਂਦਾਰਾਂ ਦਾ ਤੰਬਾਕੂ ਦਾ ਖੇਤ ਹੈ। ਕਿਸੇ ਸਮੇਂ ਇਹ ਵੀ ਗੁਰੂ ਦੇ ਸਿੱਖ ਹੋਣਗੇ ਅਤੇ ਗੁਰੂ ਘਰ ਦੀ ਸੇਵਾ ਕਰਿਆ ਕਰਨਗੇ। ਜੋ ਵੀ ਸ਼ਰਧਾਲੂ ਸੁੱਖਾਂ ਸੁੱਖਣਗੇ, ਉਹਨਾਂ ਦੇ ਘੜੇ ਕੰਮ ਸਮਰਨਗੇ ਅਤੇ ਕਾਰਜ ਸੰਪੂਰਨ ਹੋਣਗੇ। ਇਹ ਬਚਨ ਕਹਿ ਕੇ ਗੁਰੂ ਸਾਹਿਬ ਇਸ ਸਥਾਨ ਤੋਂ ਸੋਹੀਆਣਾ ਸਾਹਿਬ ਚਲੇ ਗਏ। ਇਸ ਸਥਾਨ ਦੀ ਸੇਵਾ ਜਥੇਦਾਰ ਬਾਬਾ ਹਰਬੰਸ ਸਿੰਘ ਜੀ ਅਤੇ ਜਥੇਦਾਰ ਬਾਬਾ ਕਰਨੈਲ ਸਿੰਘ ਜੀ ਨੇ ਚੌਵੀ ਦਸੰਬਰ ਉੱਨੀ ਸੌ ਸਤਾਨਵੇਂ ਦਿਨ ਬੁੱਧਵਾਰ ਨੂੰ ਆਰੰਭ ਕਰਵਾਈ। ਗੁਰਦੁਆਰਾ ਧੌਲਾ ਹੰਡਿਆਇਆ ਪ੍ਰਬੰਧਕ ਕਮੇਟੀ। ਇਹ ਜੀ ਸਾਰਾ ਇਤਿਹਾਸ ਹੈ ਇਸ ਗੁਰਦੁਆਰੇ ਵਿੱਚ। ਜੋ ਵੀ ਅਰਦਾਸ ਕਰੇਗਾ, ਜਿਵੇਂ ਤੁਸੀਂ ਕਹਿ ਲਓ, ਜੋ ਵੀ ਮਨੋਕਾਮਨਾ ਤੁਹਾਡੀ ਹੈਗੀ ਹੈ, ਸਾਰੀ ਪੂਰੀ ਹੁੰਦੀ ਹੈ। ਜੋ ਵੀ ਸੁੱਖ ਸੁੱਖਦੇ ਹੋ, ਸਾਰੀ ਪੂਰੀ ਹੁੰਦੀ ਹੈ। ਐਤਵਾਰ ਸ਼ਨੀਵਾਰ ਨੂੰ ਆਓ ਅਤੇ ਅਰਦਾਸ ਕਰਵਾਓ, ਤੁਹਾਡੀਆਂ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣ, ਸਾਰੇ ਸੁਖੀ ਵਸਣ। ਹੋਰ ਜੀ, ਵੀਡੀਓ ਦੇਖ ਕੇ ਕਿੱਦਾਂ ਲੱਗਿਆ? ਵਧੀਆ ਲੱਗਿਆ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨੀ ਸ਼ੇਅਰ ਕਰੋਗੇ, ਜ਼ਿਆਦਾ ਲੋਕਾਂ ਤੱਕ ਪਹੁੰਚੇਗੀ, ਕਿਉਂਕਿ ਸਾਰਿਆਂ ਦੀਆਂ ਫਿਰ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ, ਸਾਰਿਆਂ ਦੇ ਦੁੱਖ ਦੂਰ ਹੋਣਗੇ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਕਿੱਦਾਂ ਦੀ ਵੀਡੀਓ ਬਣੀ, ਕਿਉਂਕਿ ਨਵਾਂ ਕੁਝ ਲੈ ਕੇ ਆਏ ਸੀਗੇ। ਤੇ ਦੱਸਿਓ ਕਿੱਦਾਂ ਬਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।